ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਹੁਣ ਆਪਣੇ ਕਣਕਾਂ ਵੱਢੀਆਂ ਜਾ ਚੁੱਕੀਆਂ ਨੇ, ਬਹੁਤ ਸਾਰੇ ਕਿਸਾਨ ਵੀਰਾਂ ਦੇ ਰੁੱਖ ਜਾਂ ਪੌਦੇ ਫਲਦਾਰ ਜਾਂ ਉਹ ਦੂਜੇ ਕਿਸਾਨ ਦੇ ਨਾਲ ਲੱਗਵੇਂ ਹੁੰਦੇ ਨੇ ਜਾਂ ਨੇੜੇ ਹੁੰਦੇ ਨੇ, ਤੇ ਜਦੋਂ ਅਚਾਨਕ ਜਾਂ ਕਿਸੇ ਕਾਰਨ ਵੀ ਉਹ ਅੱਗ ਆ ਜਾਂਦੀ ਹੈ ਜਾਂ ਲੱਗ ਜਾਂਦੀ ਹੈ ਜਾਂ ਦੂਜੇ ਖੇਤਾਂ ਤੋਂ ਅੱਗ ਆਉਂਦੀ ਹੈ ਤਾਂ ਬੂਟੇ ਫੂਕੇ ਜਾਂਦੇ ਨੇ, ਜਲ ਜਾਂਦੇ ਨੇ। ਤਾਂ ਉਹਦੇ ਵਿੱਚ ਕੁਝ ਆਪਾਂ ਨੇ ਵੱਲੋਂ ਆਪਾਂ ਕੀ ਕੋਸ਼ਿਸ਼ਾਂ ਕਰ ਸਕਦੇ ਜਿਹਦੇ ਨਾਲ ਆਪਣੇ ਬੂਟੇ ਨਾ ਜਲਣ। ਜਿਹੜੇ ਗੁਆਂਢੀ ਖੇਤ ਦੇ ਨਾਲ ਲੱਗਵੇਂ ਬੂਟੇ ਹੁੰਦੇ ਨੇ, ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਥੱਲੇ ਜੋ ਉਹਨਾਂ ਦਾ ਕਚਰਾ ਜਾਂ ਮਲਚਿੰਗ ਹੈ, ਘੱਟੋ ਘੱਟ ਇੱਕ ਦੋ ਲਾਈਨਾਂ ਦੀਆਂ ਜਿਹੜੇ ਨੇੜੇ ਨੇ ਤਾਂ ਉਹਨਾਂ ਨੂੰ ਹਟਾ ਦਿੱਤਾ ਜਾਵੇ, ਉਹਨੂੰ ਪਰੇ ਕਰ ਦਿਓ। ਜਦੋਂ ਉਹ ਖੇਤ ਵਿੱਚ ਜਾਣੀ ਹੁਣ ਗਾਰੰਟੀ ਹੋ ਗਈ ਵੀ ਹੁਣ ਇੱਥੇ ਅੱਗ ਲੱਗਣ ਦੇ ਚਾਂਸ ਖਤਮ ਨੇ, ਫਿਰ ਆਪਾਂ ਮਲਚਿੰਗ ਦੁਬਾਰਾ ਕਰ ਸਕਦੇ ਹਾਂ। ਜਿਵੇਂ ਆ ਆਪਣੀ ਇਹਨਾਂ ਬੂਟਿਆਂ ਦੀ ਉਹ ਮਲਚਿੰਗ ਖੁਦ ਕੀਤੀ ਹੋਈ ਹੈ, ਇਹਨਾਂ ਦੇ ਪੱਤੇ ਝੜੇ ਹੋਏ ਨੇ, ਟਾਹਣੀਆਂ ਨੇ। ਜੇ ਗੁਆਂਢੀਆਂ ਦੀ ਅੱਗ ਆ ਜਾਵੇ ਤਾਂ ਬੂਟੇ ਲੋੜ ਤੋਂ ਵੱਧ ਫੂਕੇ ਜਾਣਗੇ। ਜੇ ਇਹਨਾਂ ਥੱਲੇ ਮਲਚਿੰਗ ਨਹੀਂ ਹੋਊ ਤਾਂ ਅੱਗ ਵੀ ਨਹੀਂ ਆਊ, ਤਾਂ ਬੂਟੇ ਬਚ ਜਾਂਦੇ ਨੇ। ਕਈ ਵਾਰੀ ਆਪਣੇ ਬੂਟੇ ਆਪਣੀ ਮਲਚਿੰਗ ਦੀ ਵਜ੍ਹਾ ਨਾਲ ਵੀ ਫੂਕੇ ਜਾਂਦੇ ਨੇ, ਕਿ ਅੱਗ ਆ ਗਈ। ਤੇ ਕਿਉਂਕਿ ਅੱਜ ਕੱਲ੍ਹ ਜਿਹੜਾ ਮੌਸਮ ਹੈ ਹੁਣ, ਇਸ ਮੌਸਮ ਵਿੱਚ ਅੱਗ ਬਹੁਤ ਤੇਜ਼ੀ ਨਾਲ ਫੈਲਦੀ ਹੈ ਤੇ ਬਹੁਤ ਸਪੀਡ ਹੁੰਦੀ ਹੈ ਤੇ ਬਹੁਤ ਜ਼ਿਆਦਾ ਸੇਕ ਹੁੰਦਾ, ਸੋ ਬੂਟਿਆਂ ਦਾ ਨੁਕਸਾਨ ਬਹੁਤ ਹੋ ਜਾਂਦਾ। ਤੇ ਇਸ ਤਰ੍ਹਾਂ ਆਪਾਂ ਆਪਣੇ ਬੂਟਿਆਂ ਦਾ ਧਿਆਨ ਰੱਖੀਏ, ਕਿਉਂਕਿ ਜੇ ਇੱਕ ਸਾਲ ਦਾ ਬੂਟਾ ਹੀ ਫੁੱਕ ਜਾਂਦਾ ਤਾਂ ਘੱਟੋ ਘੱਟ 1000 ਰੁਪਏ ਦਾ ਨੁਕਸਾਨ ਬਣਦਾ। ਜੇ 10 ਬੂਟੇ ਫੂਕੇ ਗਏ ਤਾਂ 10,000 ਤੱਕ ਪਹੁੰਚ ਜਾਂਦਾ, ਕਿਉਂਕਿ ਬੂਟੇ ਦੀ ਕੀਮਤ, ਮਿਹਨਤ, ਆਪਾਂ ਉਹਨੂੰ ਸਾਲ ਭਰ ਪਾਲਿਆ, ਕਿੰਨੀ ਆਪਾਂ ਨੇ ਉਹਦੇ ਜੱਦੋ ਜਹਿਦ ਕਰਦੇ ਹਾਂ। ਜਦੋਂ ਬੂਟਾ ਫੂਕਿਆ ਜਾਂਦਾ ਤਾਂ ਨੁਕਸਾਨ ਹੁੰਦਾ, ਫਿਰ ਆਪਣੇ ਕੋਲ ਇੱਕ ਲੜਾਈ ਝਗੜੇ ਵਾਲਾ ਕੰਮ ਹੁੰਦਾ, ਪਛਤਾਵੇ ਵਾਲਾ ਕੰਮ ਹੁੰਦਾ। ਸੋ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਹਾਂ। ਸੋ ਆਪਾਂ ਦੇਖਦੇ ਹਾਂ ਵੀ ਗੁਆਂਢੀ ਦੀ ਵੱਟ ਦੇ ਨਾਲ ਕਿੰਨਾ ਜ਼ਿਆਦਾ ਕਚਰਾ ਹੁੰਦਾ, ਹੁਣ ਆਪਾਂ ਉਹਦੀ ਗੱਲ ਕਰਾਂਗੇ। ਕਿਸਾਨ ਵੀਰੋ, ਆਪਾਂ ਨੇ ਆਹ ਸਾਈਡ ਆ ਜਿਹੜੀ ਆਪਣੀ ਆਹ ਸਾਂਝੀ ਵੱਟ ਦੇ ਨਾਲ ਦੂਜੇ ਖੇਤ ਦੀ, ਆਹ ਜਿਹੜੀ ਪਰਾਲੀ ਦਾ ਜ਼ਿਆਦਾ ਹੁੰਦੀ ਆ, ਇਹ ਆਪਾਂ ਨੇ ਸਾਰੀ ਸਿਰੇ ਤੱਕ ਵੱਢ ਕੇ ਸਾਫ਼ ਕਰਤੀ, ਕਿਉਂਕਿ ਜਦੋਂ ਵੱਟ ਦੇ ਨੇੜੇ ਹੁੰਨੇ ਆ ਤਾਂ ਅੱਗ ਦੀ ਸਪੀਡ ਇਸ ਜ਼ਿਆਦਾ ਬੜੇ ਕਚਰੇ ਨਾਲ ਵੱਧ ਜਾਂਦੀ ਹੈ। ਸੋ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਵੀ ਆਪਾਂ ਦਾਤ ਨਾਲ ਕਿੰਨੀ ਛੇਤੀ ਵੱਢ ਸਕਦੇ ਹਾਂ। ਕਿਸਾਨ ਵੀਰੋ, ਆਪਾਂ ਵੱਢਣੀ ਤਾਂ ਸ਼ੁਰੂ, ਪਰ ਆਪਾਂ ਵੀਡੀਓ ਨੇੜੇ ਬਣਾਉਣ ਕਰਕੇ ਆਹ ਦਿਖਾਉਂਦੇ ਹਾਂ ਵੀ ਜਿਹੜਾ ਕਚਰਾ ਤੁਸੀਂ ਆਹ ਦੇਖੋ ਵੱਟ ਦੇ ਨਾਲ ਕਿੰਨਾ ਲੰਬਾ ਰਹਿ ਜਾਂਦਾ। ਤੇ ਮਤਲਬ ਜਿੱਥੇ ਹਲਕੀ ਸਪੀਡ ਤੇ ਵੀ ਅੱਗ ਆ ਰਹੀ ਹੈ ਤਾਂ ਉਹਦੀ ਸਪੀਡ ਵੱਧ ਜਾਣੀ ਹੈ। ਪਰ ਜਿਹੜਾ ਆਪਣੇ ਕੋਲ ਟੂਲ ਹੁੰਦੇ ਨੇ ਦਾਤ, ਇਹਦੇ ਨਾਲ ਆਪਾਂ ਤਕਰੀਬਨ 1 ਕਿੱਲੇ ਦੀ ਵੱਟ ਸਾਫ਼ ਕਰਨ ਨੂੰ 20 ਕੁ ਮਿੰਟ ਲੱਗਦੇ ਨਹੀਂ ਹੈਗੇ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਆਪਣੀ ਸਾਂਝੀ ਵੱਟ ਤੋਂ ਇਹ ਕਚਰੇ ਨੂੰ ਪਰੇ ਕਰ ਦਾਂਗੇ। ਹੁਣ ਤੁਸੀਂ ਇਹ ਦੇਖੋ ਵੀ ਇੱਕ ਤਾਂ ਕਿਸਾਨਾਂ ਦੀਆਂ ਜਿਹੜੀਆਂ ਸਾਈਡਾਂ ਤੇ ਮਾਲ ਜ਼ਿਆਦਾ ਰਹਿ ਗਿਆ, ਇਹ ਜਿਹੜਾ ਨਾੜ ਹੈ, ਤੇ ਦੂਜਾ ਉਰੇ ਅੱਗ ਦੀ ਸਪੀਡ ਵੱਧ ਜਾਣੀ ਹੈ, ਤੀਜਾ ਫਿਰ ਆਪਣੇ ਖੇਤ ਵਿੱਚ ਮਲਚਿੰਗ ਜਾਂ ਉਸ ਤਰ੍ਹਾਂ ਦਾ ਮਾਹੌਲ ਹੁੰਦਾ, ਬੂਟੇ ਛੇਤੀ ਫੁੱਕਦੇ ਨੇ। ਸੋ ਇਹਨੂੰ ਆਪਾਂ ਇਕੱਠਾ ਕਰਕੇ ਚੱਕ ਵੀ ਸਕਦੇ ਹਾਂ ਜਾਂ ਮਲਚਿੰਗ ਦੇ ਰੂਪ 'ਚ ਵਰਤ ਸਕਦੇ ਹਾਂ ਤੇ ਸਾਂਝੀ ਵੱਟ ਤੋਂ ਇਸ ਤਰ੍ਹਾਂ ਹਟਾ ਸਕਦੇ ਹਾਂ। ਇਸ ਤੋਂ ਬਾਅਦ ਆਪਣੇ ਖੇਤ ਵਿੱਚ ਜਿਹੜਾ ਇਹ ਦਾਤ ਆ, ਜਿਵੇਂ ਆਹ ਕਚਰਾ, ਇਹਨੂੰ ਵੀ ਆਪਾਂ ਹਟਾ ਸਕਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਹਰੇ ਨੂੰ ਵੀ ਅੱਗ ਲੱਗ ਜਾਂਦੀ ਆ, ਹਰਾ ਵੀ ਜਲੇ, ਸੁੱਕਾ ਵੀ ਜਲੇ, ਉਹ ਮੌਸਮ ਹੁੰਦਾ। ਆਹ ਲਓ, ਯਾਨੀ ਇਹ ਜ਼ਰੂਰੀ ਤਾਂ ਹੈਗਾ ਆਪਾਂ ਨੂੰ ਉੱਧਰਲਾ ਸੁੱਕਾ ਹਟਾਉਣਾ। ਤੇ ਇਸ ਤਰ੍ਹਾਂ ਇਹ ਦਾਤ ਨਾਲ ਆਪਾਂ ਇਹ ਜਗ੍ਹਾ ਇਸ ਕਚਰੇ ਨੂੰ ਸਾਫ਼ ਕਰ ਦਾਂਗੇ ਤੇ ਜਾਣੀ ਕੋਸ਼ਿਸ਼ ਕਰਾਂਗੇ ਵੀ, ਕਿਉਂਕਿ ਕਈ ਵਾਰੀ ਹੁੰਦਾ ਵੀ ਗੁਆਂਢੀ ਕਿਸਾਨ ਤਾਂ ਜੀ ਟਰੈਕਟਰ ਘੁਮਾ ਦਿੰਦਾ ਜਾਂ ਤਵੀਆਂ ਫੇਰ ਦਿੰਦਾ ਵੀ ਨਾਲ ਅੱਗ ਨਹੀਂ ਆਉਣ ਦਾ ਡਰ ਹੁੰਦਾ, ਕਿਉਂਕਿ ਅੱਗ ਐਸੀ ਚੀਜ਼ ਆ ਵੀ ਹੋਰ ਦੇ ਖੇਤ ਚੋਂ ਗਾਹਾਂ ਤੋਂ ਗਾਹਾਂ ਵੀ ਤੁਰ ਪੈਂਦੀ ਆ। ਸੋ ਜਾਣੇ ਅਣਜਾਣੇ 'ਚ ਆਪਣੇ ਪੌਦੇ ਫੂਕੇ ਜਾਂਦੇ ਨੇ। ਸੋ ਕੋਸ਼ਿਸ਼ ਕਰੀਏ ਵੀ ਆਪਣੇ ਬੂਟਿਆਂ ਦਾ ਆਪ ਧਿਆਨ ਰੱਖੀਏ, ਬਾਅਦ 'ਚ ਪਰੇਸ਼ਾਨੀ ਦਾ ਕਾਰਨ ਨਾ ਬਣੇ। ਸੋ ਇਸ ਤਰ੍ਹਾਂ ਆਪਣੇ ਜਿਹੜਾ ਦਾਤ ਹੈ, ਇਹਦੇ ਨਾਲ ਬਹੁਤ ਛੇਤੀ ਛੇਤੀ ਸੌਖੇ ਸਾਫ਼ ਹੋ ਸਕਦੇ ਨੇ। ਤੇ ਦਾਤ ਦੀ ਖਾਸੀਅਤ ਆ ਵੀ ਇਹ ਅੱਗ ਤੁਰਨ ਜੋਗੇ ਖੱਬਲ ਨੂੰ ਨਹੀਂ ਛੱਡਦਾ ਹੈਗਾ। ਤੇ ਆਹ ਦੇਖੋ ਹੁਣ ਉਰੇ ਘਾਹ ਜ਼ਿਆਦਾ ਮੱਲਿਆ ਹੋਇਆ ਔਰ ਇਹ ਜ਼ਿਆਦਾ ਵਧੀਆ ਸਫਾਈ ਕਰੂਗਾ। ਜਿਵੇਂ ਹੁਣ ਸਾਂਝੀ ਵੱਟ ਹੈ, ਇੱਕ ਤਾਂ ਵੱਟ ਘੱਟ ਲੱਗਦਾ, ਇੱਕ ਉਹ ਵੀ ਜ਼ਿਆਦਾ ਸਪੀਡ ਤੇ, ਕਿਉਂਕਿ ਉਹ ਜਗ੍ਹਾ ਹੁਣ ਇੱਕ ਆਪਾਂ ਜ਼ਿਆਦਾ ਸਪੀਡ ਤੇ ਇਹਦੇ ਨਾਲ ਘਾਹ ਨੂੰ ਸਾਫ਼ ਕਰ ਲਿਆ ਤੇ ਦੂਜੇ ਪਾਸੇ ਉਹ ਖਤਮ ਕੀਤਾ। ਤੇ ਇਹਦੇ ਨਾਲ ਆਪਾਂ ਕੋਸ਼ਿਸ਼ ਇਹ ਕਰਨੀ ਆ ਵੀ ਅੱਗ ਆਉਣ ਦੇ ਚਾਂਸ ਘਟਾਉਣੇ ਆ। ਤੇ ਖੇਤਾਂ ਵਿੱਚ ਜਿਹੜੀ ਗਵਾਂਢੀ ਦੇ ਸਾਈਡ ਦਾ ਜਿਵੇਂ ਆਹ ਲਾਈਨ ਆ, ਤਾਂ ਉਹਦੇ ਕੋਲ ਕੋਈ ਮਲਚਿੰਗ ਨਹੀਂ ਹੋਣੀ ਚਾਹੀਦੀ, ਮਲਚਿੰਗ ਨਹੀਂ ਹੋਣੀ ਚਾਹੀਦੀ। ਤੇ ਆਹ ਕਚਰਾ ਆਪਾਂ ਨੇ ਸਾਫ਼ ਕਰ ਦੇਣਾ ਤੇ ਬਿਲਕੁਲ ਖਾਲੀ ਵੱਟ ਰੱਖੋ ਤੇ ਕੋਸ਼ਿਸ਼ ਕਰੋ ਵੀ ਜਿਹੜੀ ਬਾਹਰਲੀ ਸਾਈਡ ਦੇ ਬੂਟੇ ਨੇ ਉਹਨਾਂ ਨੂੰ ਪਾਣੀ ਵੀ ਲੱਗਿਆ ਹੋਣਾ ਚਾਹੀਦਾ, ਤਾਂ ਕਿ ਉਹ ਸੋਕੇ ਤੋਂ ਬਾਅਦ ਉਹ ਤੋਂ ਸੋਕੇ ਔਰ ਸੇਕ ਤੋਂ ਬਚਣ। ਤੇ ਇਸ ਤਰ੍ਹਾਂ ਆਪਾਂ ਆਪਣੇ ਬੂਟੇ ਨੂੰ ਬਚਾ ਸਕਦੇ ਹਾਂ।
ਬਾਕੀ ਜੇ ਪਹਿਲਾਂ ਕੋਸ਼ਿਸ਼ ਕੀਤੀ ਤਾਂ ਬੂਟੇ ਸੁਰੱਖਿਅਤ ਰਹਿਣਗੇ। ਇੱਕ ਵਾਰੀ ਬੂਟਾ ਜਲ ਗਿਆ, ਫਿਰ ਉਹ ਇੱਕ ਨੁਕਸਾਨ ਹੈ, ਇੱਕ ਜਿੱਦਬਾਦ ਵੱਧਦੀ ਹੈ। ਸੋ ਆਪਾਂ ਨੂੰ ਆਪਣੇ ਬੂਟਿਆਂ ਨੂੰ ਬਚਾਉਣ ਲਈ, ਜੇ ਹੁਣ ਆਪਾਂ 10 ਬੂਟੇ ਵੀ ਫੂਕਣੇ ਨੇ ਤਾਂ ਵੀ 10,000 ਬਣਾਉਂਦੇ ਆ, ਤਾਂ ਉਹਦਾ ਮਤਲਬ ਇਹ ਆ ਵੀ ਆਪਾਂ ਥੋੜ੍ਹਾ ਬਹੁਤੀ ਮਿਹਨਤ ਕਰ ਲਈਏ, ਕਿਉਂਕਿ ਇਹ ਜਿਹੜਾ ਦਾਤਰ ਹੈ ਇਹ ਫੂਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦਾ ਤੇ ਸਪੀਡ ਵੀ ਵੱਧ ਹੁੰਦੀ ਆ। ਆਹ ਦੇਖੋ, ਹੁਣ ਆਹ ਜਗ੍ਹਾ ਤਾਂ ਫੂਸ ਹੈ ਨਹੀਂਗਾ, ਆਹ ਫੂਸ ਹੈ, ਪਰ ਵੱਟ ਦੇ ਨਾਲ ਪੱਕਾ ਹੁੰਦਾ। ਆਪਣੇ ਤਾਂ ਕੇਲੇ ਪਿੱਛੇ ਹਟਵੇਂ ਹੁੰਦੇ ਨੇ ਵੀ ਇਹਨਾਂ ਦਾ ਇੱਧਰੋਂ ਆਉਣ ਵਾਲਾ ਸੇਕ ਵੀ ਨਾ ਲੱਗੇ। ਆਹ ਦੇਖੋ, ਆਪਾਂ ਨੂੰ ਕੋਈ ਬੈਠਣਾ ਨਹੀਂ ਪਿਆ। ਤੇ ਖਾਸ ਗੱਲ ਆ ਵੀ ਇਹ ਜਿਹੜਾ ਦਾਤ ਆ ਇਹ ਨਾੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੂਗਾ। ਯਾਨੀ 10-15 ਮਿੰਟ ਵੀ ਇੱਕ ਕਿੱਲੇ ਦੀ ਵੱਟ ਨੂੰ ਕੋਈ ਜ਼ਿਆਦਾ ਨਹੀਂ ਲੱਗਦੇ, ਪਰ ਨੁਕਸਾਨ ਹੋਣ ਨਾਲ ਆਪਣੇ ਦਾਤ ਨੂੰ ਆਪਾਂ ਇਸ ਤਰ੍ਹਾਂ ਆਪਣੀ ਸਾਂਝੀ ਵੱਟ ਨਾਲ ਫੂਸ ਨੂੰ ਹਟਾ ਦਈਏ ਤੇ ਆਪਣੇ ਬੂਟੇ ਨੂੰ ਆਪਾਂ ਬਚਾ ਸਕਦੇ ਹਾਂ। ਉਹ ਜਾਣੀ ਲਓ, ਕਿਉਂਕਿ ਦਾਤ ਤਾਂ ਸਾਰੇ ਕਿਸਾਨ ਵੀਰਾਂ ਕੋਲ ਘਰ ਦੀ ਨੇ। ਇੱਕ ਕਸਰਤ ਹੋ ਜੂ ਸਵੇਰੇ ਸਵੇਰੇ, ਇੱਕ ਆਪਣੇ ਬੂਟੇ ਸੁੱਕਣ ਦਾ ਡਰ ਚੱਕਿਆ ਜਾਊਗਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਇੰਨੀ ਕੁ ਮਿਹਨਤ ਜ਼ਰੂਰ ਕਰ ਲੈਣ, ਜਦੋਂ ਆਪਾਂ ਨੇ ਰੁੱਖ ਲਾਏ ਨੇ ਤਾਂ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਤੇ ਖਾਸ ਗੱਲ ਆ ਵੀ ਸਾਂਝੀ ਵੱਟ ਤੋਂ ਜਿੰਨੇ ਪਰੇ ਹੁੰਦੇ ਨੇ ਰੁੱਖ, ਓਨਾ ਸੇਕ ਵੀ ਘੱਟ ਜਾਂਦਾ। ਸੋ ਆਹ ਦੇਖੋ, ਲਓ ਸਫਾਈ ਹੋ ਗਈ। ਇਸੇ ਤਰ੍ਹਾਂ ਗਾਹਾਂ ਕਰ ਲਾਂਗੇ, ਇੱਧਰ ਕਰਤੀ। ਤੇ ਬਾਕੀ ਕਚਰਾ ਹਰਾ ਵੀ ਨਾ ਰੱਖੋ, ਨਦੀਨ ਨਾ ਰੱਖੋ, ਸਾਂਝੀਆਂ ਵੱਟਾਂ ਤੋਂ ਉਹਨੂੰ ਸਾਫ਼ ਕਰ ਲਓ ਤੇ ਆਪਣੇ ਬੂਟੇ ਸੁਰੱਖਿਅਤ ਰਹਿਣ ਤੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ। ਸੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਧਿਆਨ ਰੱਖੀਏ, ਕਿਉਂਕਿ ਕਈ ਵਾਰੀ ਆਪਾਂ ਨੂੰ ਤਾਂ ਵੀ ਗੁਆਂਢੀ ਨੇ ਕਿਹੜਾ ਅੱਗ ਲਾਉਣੀ ਆ, ਤਾਂ ਬੰਦਾ ਠੀਕ ਹੈ, ਪਰ ਅੱਗ ਕਈ ਵਾਰੀ ਗਾਹਾਂ ਤੋਂ ਆ ਜਾਂਦੀ ਹੈ। ਸੋ ਇਸ ਤਰ੍ਹਾਂ ਆਪਣੇ ਬੂਟੇ ਨੂੰ ਬਚਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।